ਇੱਕ ਗੱਲ ਹਮੇਸ਼ਾ ਯਾਦ ਰੱਖਣਾ, ਬਾਬਾ ਦੀਪ ਸਿੰਘ ਜੀ ਮਹਾਰਾਜ ਜਦੋਂ ਤੱਕ ਤੁਹਾਡੇ ਨਾਲ ਨੇ ਨਾ, ਜਦੋਂ ਤੱਕ ਤੁਹਾਡੇ ਸਿਰ 'ਤੇ ਉਹਨਾਂ ਦਾ ਹੱਥ ਹੈ, ਤੁਹਾਡਾ ਕੋਈ ਚਾਹ ਕੇ ਵੀ ਮਾੜਾ ਨਹੀਂ ਕਰ ਸਕਦਾ। ਬਸ ਡਰਨਾ ਨਹੀਂ ਕਦੇ ਵੀ, ਦੁੱਖ ਨੂੰ ਦੇਖ ਕੇ ਘਬਰਾ ਨਹੀਂ ਜਾਣਾ, ਕਿਉਂਕਿ ਬਾਬਾ ਜੀ ਚਾਹਣ ਨਾ ਤੇ ਇੱਕ ਪਲਾਂ 'ਚ ਤੁਹਾਡੇ ਦਰਦਾਂ ਨੂੰ ਪਿੱਛੇ ਸੁੱਟ ਦੇਣਗੇ। ਤੁਸੀਂ ਸੱਚਾ ਵਿਸ਼ਵਾਸ ਰੱਖੋ ਮਾਲਕ 'ਤੇ, ਤੁਹਾਡੀ ਕਿਸਮਤ ਵੀ ਬਦਲ ਜਾਏਗੀ। ਇਹ ਦੁਨੀਆ ਕਹਿੰਦੀ ਡਿਗਰੀ ਚਾਹੀਦੀ, ਡਿਗਰੀ ਚਾਹੀਦੀ, ਤਾਂ ਹੀ ਨੌਕਰੀ ਮਿਲੇਗੀ। ਮੈਂ ਕਹਿੰਦੀ ਹਾਂ ਕੁਝ ਵੀ ਨਾ ਹੋਵੇ ਤੁਹਾਡੇ ਕੋਲ, ਜੇ ਮਾਲਕ ਨੇ ਚਾਹਿਆ ਨਾ ਤਾਂ ਮਾਲਕ ਤੁਹਾਨੂੰ ਰਾਜ ਕਰਵਾਏਗਾ। ਆਪਣੀ ਭਗਤੀ ਵਿੱਚ ਐਸੀ ਪ੍ਰਬਲਤਾ ਰੱਖੋ ਨਾ ਕਿ ਮਾਲਕਾ, ਜਿਹੜੇ ਹਾਲਾਤਾਂ 'ਚ ਤੁਸੀਂ ਸਾਨੂੰ ਰੱਖਿਆ ਵਾ, ਮੈਨੂੰ ਮਨਜ਼ੂਰ ਆ। ਆਪਣਿਆਂ 'ਚ ਕਮੀਆਂ ਲੱਭਣਾ ਛੱਡ ਦਿਓ, ਕਿਉਂਕਿ ਤੁਸੀਂ ਬਹੁਤ ਮਜ਼ਬੂਤ ਹੋ। ਆਪਣਾ ਧਿਆਨ ਕਰੋ ਬਾਬਾ ਦੀਪ ਸਿੰਘ ਜੀ ਵੱਲ, ਆਪਣੇ ਆਪ ਤੁਹਾਡੇ 'ਚ ਐਨਰਜੀ ਆ ਜਾਊਗੀ। ਬਸ ਤੁਸੀਂ ਮਿਹਨਤ ਕਰਦੇ ਰਹੋ, ਮਾਲਕ ਆਪੇ ਚਮਤਕਾਰ ਕਰੂਗਾ। ਇੱਕ ਵਾਰੀ ਸਾਰੇ ਪਿਆਰ ਨਾਲ ਬੋਲੋ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।